ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਬਾਰਸ ਦੇ ਦਿਨ ਦੇ ਵਿੱਚ ਜਿਹੜੀਆਂ ਆਪਾਂ ਪਹਿਲਾਂ ਸੀਡ ਬਾਲਜ਼ ਤਿਆਰ ਕੀਤੀਆਂ ਸੀਗੀਆਂ ਤੇ ਉਹ ਹਿੰਮਤਪੁਰੇ ਇਹ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈ ਵਿਹਲੀ ਪਈ ਆ ਤੇ ਇੱਥੇ ਆਪਾਂ ਸਿੱਟਾਂਗੇ ਤੇ ਬਾਕੀ ਹੋਰ ਆਪਣੇ ਜਿੱਥੇ ਮਿੰਨੀ ਜੰਗਲ ਲੱਗੇ ਹੋਏ ਨੇ ਉੱਥੇ ਵੀ ਆਪਾਂ ਸਿੱਟਾਂਗੇ, ਕਿਉਂਕਿ ਇਹ ਜਿਹੜੀ ਆਪਾਂ ਸੀਡ ਬਾਲ ਤਿਆਰ ਕੀਤੀ ਸੀ, ਇਹ ਮੈਂ ਕਹਿੰਦਾ ਦੋ ਤਰ੍ਹਾਂ ਦੀ ਮਿੱਟੀ ਸੀ, ਸਵਾਹ ਗੀ, ਰੀਨ ਤੇ ਰੂੜੀ ਦੀ ਖਾਦ ਦੇ ਵਿੱਚ ਜਿਹੜੀਆਂ ਆਹ ਗੋਲੀਆਂ ਆਪਾਂ ਤਿਆਰ ਕੀਤੀਆਂ ਸੀ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਰਾਹ ਜਾਂਦੇ ਵੀ ਆਪਾਂ ਸਿੱਟ ਸਕਦੇ ਹਾਂ, ਚਾਹੇ ਗੱਡੀ 'ਚ ਬੈਠੇ ਹਾਂ, ਚਾਹੇ ਮੋਟਰਸਾਈਕਲ ਤੇ। ਤੇ ਇਹ ਅੱਜ ਆਪਾਂ ਸਿੱਟਣ ਲੱਗੇ ਹਾਂ, ਕਿਉਂਕਿ ਮੀਂਹ ਦੇ ਜਦੋਂ ਪਾਣੀ ਦੇ ਵਿੱਚ ਟੱਚ ਦੇ ਵਿੱਚ ਆਉਂਦੀਆਂ ਤਾਂ ਇਹਨੇ ਇੱਕ ਪੌਦਾ ਤਿਆਰ ਹੋ ਜਾਣਾ। ਤੇ ਇਹ ਆਪਣੇ ਫੌਜੀ ਸਾਹਿਬ ਆ, ਆਪਣਾ ਮਿਸਤਰੀ ਕੀਰਾ ਤੇ ਭਿੰਦਰ ਜੀ ਤੇ ਆਪਣਾ ਬਾਰਾ ਸਿੰਘ, ਤੇ ਅੱਜ ਸਿੱਟਣਗੇ ਨਾ ਬਾਈ। ਇੱਥੋਂ ਮਾਰੋ ਚਲਾ ਕੇ, ਬਸ ਇਹਨਾਂ ਐਂ ਹੋ ਜਾਣਾ। ਤੇ ਐਦਾਂ ਹੀ ਆਪਾਂ ਸਿੱਟ ਸਕਦੇ ਆ, ਇਹ ਜਿਵੇਂ ਸਿੱਟ ਰਹੇ ਆ ਨਾ, ਇਦਾਂ ਹੀ ਸਿੱਟ ਦਾਂਗੇ। ਤੇ ਇਦਾਂ ਹੀ ਇਹਨਾਂ ਨੇ ਜਦੋਂ ਪਾਣੀ ਦੇ ਟੱਚ 'ਚ ਆਉਣਗੀਆਂ ਤਾਂ ਬਸ ਇਹਨਾਂ ਨੇ ਆਪਣਾ ਇੱਕ ਪੌਦਾ ਤਿਆਰ ਹੋ ਜਾਣਾ।
ਹਾਂ, ਸਿੱਟ ਦਿੰਦੇ।
ਤੇ ਕਈ ਬੀ ਆਪਾਂ ਇੱਥੇ ਸਿੱਟੇ ਆ, ਜਿਵੇਂ ਨਿੰਮ ਆ, ਸੁਹਾਂਜਣਾ, ਕੜ੍ਹੀ ਪੱਤਾ ਤੇ ਜਾਮਣ ਤੇ ਕਾਫੀ ਤਰ੍ਹਾਂ ਦੇ ਜਿਹੜੇ ਬੀਜ ਸੀ ਆਪਾਂ ਤਿਆਰ ਕੀਤੇ ਸੀ। ਆਹ ਦੇਖੋ ਫੌਜੀ ਸਾਹਿਬ ਦੂਰ ਸਿੱਟਿਆ ਆ ਤੇ ਇਦਾਂ ਹੀ ਇਹਨਾਂ ਨੇ ਜਿਹੜੇ ਬੀਆਂ ਨੇ ਹੋ ਜਾਣਾ। ਦੇਖੋ, ਆਹ ਦੇਖੋ, ਆਹ ਰੋਡ ਆਪਣੇ ਸਿੱਟਤੀਆਂ ਨੇ, ਜਿਵੇਂ ਇਹ ਦੂਰ, ਜਿਵੇਂ ਇੱਥੋਂ ਹੀ ਦੂਰ ਮਾਰਾਂਗੇ ਤਾਂ ਇਹਨਾਂ ਨੇ ਇਦਾਂ ਹੀ ਹੋ ਜਾਣਾ ਹਰਾ। ਤੇ ਇਹ ਆਪਾਂ ਨੂੰ ਕੋਈ ਮਿੱਟੀ ਜਾਂ ਟੋਆ ਪੱਟਣਾ ਨਹੀਂ ਪੈਂਦਾ ਤੇ ਐਦਾਂ ਹੀ ਜਦੋਂ ਪਾਣੀ ਦੇ ਟੱਚ 'ਚ ਆਉਣਗੀਆਂ ਤਾਂ ਇਹਨਾਂ ਨੇ ਹਰੀਆਂ ਹੋ ਜਾਣਗੀਆਂ। ਫੌਜੀ ਸਾਹਿਬ ਦੇਖੋ ਦੁਬਾਰਾ ਸਿੱਟਣਗੇ ਉਹਦੇ। ਇਹ ਕੋਈ ਬਹੁਤ ਔਖਾ ਕੰਮ ਨਹੀਂ, ਕੋਈ ਵੀ ਸਿੱਟ ਸਕਦਾ ਇਹ। ਤੇ ਸਾਡੇ ਕੋਲ ਥੋੜ੍ਹੇ ਜਿਹੇ ਬੀਜ ਹੈਗੇ ਆ, ਤਾਂ ਹਿੰਮਤਪੁਰੇ ਦੇ ਜਿਹੜੇ ਵਾਸੀ ਆ ਉਹ ਮੇਰੇ ਕੋਲੋਂ ਬੀਜ ਇਹ ਜਿਹੜੇ ਲੈ ਸਕਦੇ ਆ। ਜੇ ਕਿਤੇ ਸਿੱਟਣਾ ਹੋਵੇ ਤਾਂ ਤੁਸੀਂ ਸਿੱਟ ਵੀ ਸਕਦੇ ਹੋ। ਦੇਖੋ ਅੱਜ ਸਾਡੇ ਭਿੰਦਰ ਜੀ ਤੇ ਚਾਚਾ ਜੀ ਇਹ ਵੀ ਬੀਜ ਸਿੱਟ ਰਹੇ ਅੱਜ, ਕਿਉਂਕਿ ਵਾਤਾਵਰਨ ਜਿਹੜਾ ਹੈਗਾ ਇਹਦੇ ਨਾਲ ਸਾਫ਼ ਸੁਥਰਾ ਬਣੂਗਾ ਤੇ ਨਵੀਂ ਹਰਿਆਲੀ ਹੋਵੇਗੀ, ਹੈ ਨਾ। ਤੇ ਸਾਰੇ ਕਿਤੇ ਇਹ ਪੰਜਾਬ ਦੇ ਵਿੱਚ ਆਪਾਂ ਨੂੰ ਨਿੱਕਾ ਜਿਹਾ ਜਿਹੜਾ ਉਪਰਾਲਾ ਕਰਨਾ ਚਾਹੀਦਾ ਤਾਂ ਜੋ ਆਪਾਂ ਵਾਤਾਵਰਨ ਨੂੰ ਹਰਾ ਭਰਾ ਕਰ ਸਕੀਏ। ਆਹ ਦੇਖੋ ਫੌਜੀ ਸਾਹਿਬ, ਸਾਰੇ ਪਾਸੇ ਜਿੱਥੇ ਇਹ ਜਗ੍ਹਾ ਵਿਹਲੀ ਪਈ ਸੀ, ਇੱਥੇ ਆਪਾਂ ਸਿੱਟ ਰਹੇ ਹਾਂ। ਪਹਿਲਾਂ ਇੱਥੇ ਪਹਾੜੀ ਕਿੱਕਰਾਂ ਹੁੰਦੀਆਂ ਸੀ ਬਹੁਤ ਜ਼ਿਆਦਾ, ਤੇ ਜਿਹੜੀਆਂ ਇੱਥੋਂ ਪੱਟਤੀਆਂ ਕਿਉਂਕਿ ਉਹ ਬਹੁਤ ਹਾਨੀਕਾਰਕ ਸੀ। ਉਹਦੇ ਨਾਲ ਵੀ ਇਹ ਮੈਂ ਕਹਿੰਦਾ ਬਹੁਤ ਜ਼ਿਆਦਾ ਸੀਗਾ, ਜਿੱਥੇ ਪੂਰਾ ਮਿੰਨੀ ਜੰਗਲ ਬਣ ਗਿਆ ਸੀ ਇੱਥੇ। ਪਰ ਹੁਣ ਜਿਹੜੇ ਚੰਗੇ ਆਪਾਂ ਜਿਵੇਂ ਹੁਣ ਜਾਮਣ ਹੋ ਗਈ, ਸੁਹਾਂਜਣਾ ਹੋ ਗਿਆ, ਨਿੰਮ ਵਗੈਰਾ, ਕੜ੍ਹੀ ਪੱਤਾ, ਇਹ ਸਾਰੇ ਆਪਾਂ ਜਿਹੜੇ ਆਹ ਬੀਜ ਇੱਥੇ ਤਿਆਰ ਕਰਾਂਗੇ, ਸਿੱਟਦੇ ਹਾਂ। ਤੇ ਜੇ ਵੈਸੇ ਹੀ ਵੀ ਆਪਾਂ ਨੂੰ ਦਰਖਤ ਮਿਲ ਗਏ ਤਾਂ ਉੱਦਾਂ ਵੀ ਆਪਾਂ ਇਹ ਲਾਵਾਂਗੇ।
ਹੋਰ ਹੈਗੇ
ਬੀਜ ਤਾਂ ਸਿੱਟ ਹੀ ਦਿੱਤੇ।
ਹਾਂਜੀ ਫੌਜੀ ਸਾਹਿਬ, ਜਿਹੜੀਆਂ ਅੱਜ ਸੀਡ ਬਾਲ ਤੁਸੀਂ ਸੱਟ ਰਹੇ ਹੋ, ਇਹਦੇ ਕੀ ਫਾਇਦੇ ਨੇ, ਦੱਸੋ?
ਹਾਂਜੀ, ਦੇਖੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਸੰਦਲੀ ਸੁਪਨੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਇੱਕ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਦਾ ਉਪਰਾਲਾ, ਜਿਨ੍ਹਾਂ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਮਿੱਟੀ ਵਿੱਚ ਤਿਆਰ ਕਰਕੇ ਸੀਡ ਬਾਲ ਤਿਆਰ ਕੀਤੇ ਆ। ਅੱਜ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਕਿ ਸਾਉਣ ਦੇ ਮਹੀਨੇ ਦੇ ਵਿੱਚ ਸਿੱਟਣ ਦੇ ਨਾਲ ਇਹ ਜੋ ਦਰਖਤ ਆ, ਜਾਮਣਾ ਨੇ ਤੇ ਹੋਰ ਨਿੰਮਾਂ ਨੇ, ਲਸੂੜਾ ਗਾ, ਕਈ ਪ੍ਰਕਾਰ ਦੇ ਬੀਜ ਨੇ। ਅਸੀਂ ਜਿੱਥੇ ਜਿੱਥੇ ਜਗ੍ਹਾ ਖਾਲੀ ਮਿਲਦੀ ਆ, ਉੱਥੇ ਅਸੀਂ ਸਿੱਟ ਰਹੇ ਆ, ਇਹ ਦਰਖਤ ਹਰੇ ਹੋ ਜਾਣਗੇ। ਇਹ ਜੋ ਸੋਚ ਹੈ, ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਦੀ ਸੋਚ ਆ, ਉਹਨਾਂ ਨੇ ਹੱਥੀਂ ਆਪਣਾ ਇਹ ਸਾਰਾ ਮਟੀਰੀਅਲ, ਸਾਰਾ ਲੱਡੂ, ਆਪਾਂ ਲੱਡੂ ਵੀ ਕਹਿ ਸਕਦੇ ਆ, ਲੱਡੂ ਦੇ ਵਿੱਚ ਬੀਜ ਆ, ਜਿਹਨੂੰ ਆਪਾਂ ਸੀਡ ਬਾਲ ਕਿਹਾ ਜਾਂਦਾ, ਜੋ ਕਿ ਡਾਕਟਰ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਹੈ। ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਹ ਇੱਕ ਨਿਵੇਕਲਾ ਪਹਿਲਾ ਇੱਕ ਅਲੱਗ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਦੀ ਸੋਚ ਆ, ਇਹ ਅਲੱਗ ਹੀ ਸੋਚ ਦੇ ਮੁਤਾਬਕ ਕੰਮ ਕਰ ਰਹੇ ਹਨ, ਕਿਉਂਕਿ ਜੰਗਲ ਇਹੋ ਜਿਹੇ ਅਸੀਂ ਕੋਲ ਨਹੀਂ ਜਾ ਸਕਦੇ, ਅਸੀਂ ਇਹਨਾਂ ਨੂੰ ਦੂਰੋਂ ਵਗਾ ਕੇ ਮਾਰ ਸਕਦੇ ਹਨ ਟੋਇਆਂ ਦੇ ਵਿੱਚ। ਜਿਸ ਤਰ੍ਹਾਂ ਮੈਂ ਸਿੱਟੇ, ਇਹ ਜ਼ਰੂਰ ਗਿੱਲਾ ਹੋ ਕੇ, ਪਾਣੀ ਹੋ ਕੇ ਆਪਣਾ ਬੀਜ ਪੁੰਗਰੂਗਾ ਤੇ ਤਿਆਰ ਹੋ ਜਾਊਗਾ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਹੋਰ ਸਾਰੇ ਮੇਰੇ ਵੀਰਾਂ ਨੂੰ, ਜਿੱਥੇ ਜਿੱਥੇ ਮੇਰੇ ਚੈਨਲ ਜਾ ਰਿਹਾ, ਆਪਣਾ ਵਿਊ ਵੀ ਜਾਊਗੀ, ਜ਼ਰੂਰ ਇਹ ਉਪਰਾਲਾ ਕਰੋ। ਦਰਖਤ ਹੋਣਗੇ, ਆਕਸੀਜਨ ਆਊ, ਵਾਤਾਵਰਣ ਸ਼ੁੱਧ ਹੋਊ ਤੇ ਪਾਣੀ ਦੀ ਵੀ ਜਾਣੀ ਆਪਾਂ ਕਹਿ ਦਈਏ ਦਰਖਤਾਂ ਦੇ ਨਾਲ ਹੀ ਪਾਣੀ ਸਾਨੂੰ ਜਿਹੜਾ ਮੀਂਹ ਬਰਸਾਤ ਆਉਂਦੀ ਹੈ। ਇਸ ਕਾਰਨ ਬੇਨਤੀ ਆ ਵੀ ਜ਼ਰੂਰ ਪਿੰਡਾਂ ਪਿੰਡਾਂ ਦੇ ਨੌਜਵਾਨ ਬੱਚੇ ਇਸ ਉਪਰਾਲੇ ਨੂੰ ਜ਼ਰੂਰ ਆਪਣੇ ਧਿਆਨ ਵਿੱਚ ਰੱਖਦੇ ਹੋਏ ਆਪ ਵੀ ਇਹ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।